ਇਸ ਕੁੜੀ ਨੇ ਕਿਹਾ ਕਿ ਮੇਰੀ ਇਹ ਵੀਡੀਓ ਕਈ ਕੁੜੀਆਂ ਨੂੰ ਚੰਗੀ ਨਹੀਂ ਲੱਗਣੀ, ਪਰ ਫਿਰ ਵੀ ਮੈਂ ਉਹਨਾਂ ਕੁੜੀਆਂ ਨੂੰ ਕੁਝ ਕਹਿਣਾ ਚਾਹਾਂਗੀ। ਆ ਸੁਣਿਓ ਫਿਰ ਇਸ ਕੁੜੀ ਨੇ ਕੀ ਕਿਹਾ।
बस मैं उनसे एक सवाल करना चाहती हूँ कि जब तुम अपने मायके में स्ट्रगल करती हो, जो तुम्हें मिल रहा है वही खाती हो, जो मिल रहा है वही पहनती हो, कुछ नहीं बोलती हो, तो तुम ससुराल जाने के बाद कौन से सींग निकल जाते हैं यार? वहां पे कौन सा नोट की खान लगी हुई है कि तुम्हें भाई ब्रांडेड कपड़े चाहिए, अच्छा खाना पीना चाहिए, पंखों में तुमसे रहा नहीं जा रहा, तुम्हें एसी चाहिए? अपने माँ बाप के घर कैसे तुम पंखा स्विच ऑफ कर देती थी कि लाइट का बिल ज्यादा आएगा? कैसे? How possible? मतलब यार, तुम अपने घर नहीं समझ रही, माँ बाप का घर तो हम सिर्फ 20, 22, 23 साल रहते हैं, चलो 1-2 साल और ज्यादा। और जो ससुराल होता है ना, सारा जीवन वहीं पे व्यतीत करना है। तो तुम अपने सास ससुर को इतना टॉर्चर करते हो, अपने हस्बैंड को इतना करते हो, मुझे ये चाहिए, मुझे वो चाहिए। क्या तुम्हें संस्कार मिले हैं यार? क्या तुम रिश्ते बनाओगे जो तुम ससुराल में आके डिमांड कर रहे हो, मुझे ये दिला दो, मुझे वो दिला दो? तुम लूटने आए हो या घर बसाने आए हो? लड़कियों, इस थिंकिंग को थोड़ा ठीक कर लो, काम आएगा आगे जाके। कोई भी काम नहीं आना, ससुराल वाले काम आते हैं सिर्फ और सिर्फ।
ਸੱਚ ਆ। ਦੇਖਿਆ ਕਿੰਨੀ ਸੱਚਾਈ ਆ ਫਿਰ ਇਸ ਕੁੜੀ ਦੀ ਗੱਲਬਾਤ ਵਿੱਚ? ਕਮੈਂਟ ਕਰਕੇ ਜ਼ਰੂਰ ਦੱਸਿਓ। ਪਹਿਲੀ ਵਾਰ ਕਿਸੇ ਸੱਸ ਨੇ ਕਿਹਾ ਆ ਕਿ ਮੈਂ ਨੂੰਹ ਲੈ ਕੇ ਆਈ ਆ, ਕੋਈ ਨੌਕਰਾਣੀ ਨਹੀਂ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ।
ਸੌਰੀ ਮੰਮੀ, ਮੈਨੂੰ ਨਾ ਅੱਜ ਉੱਠਣ 'ਚ ਥੋੜਾ ਜਿਹਾ ਲੇਟ ਹੋ ਗਿਆ।
ਹਾਂ।
ਤੇ ਇਹ 'ਚ ਸੌਰੀ ਮੰਗਣ ਵਾਲੀ ਕਿਹੜੀ ਗੱਲ ਵਾ?
ਸਹੀ ਗੱਲ ਆ।
ਫਿਰ ਕੀ ਹੋਇਆ? ਕਦੀ ਕਦੀ ਹੋ ਜਾਂਦਾ ਵਾ।
ਦੇਖਿਆ?
ਇੰਜ ਕਰ, ਤੂੰ ਬਹਿ, ਚਾਹ ਬਣ ਗਈ ਆ, ਹੁਣ ਬਹਿ ਕੇ ਅਸੀਂ ਦੋਵੇਂ ਪੀਨੇ ਆਂ।
ਤੁਸੀਂ ਕਿਉਂ ਚਾਹ ਬਣਾਈ ਆ? ਮੈਂ ਚਾਹ ਬਣਾ ਲੈਂਦੀ।
ਤੂੰ ਚੱਲ, ਮੈਂ ਆਈ ਚਾਹ ਲੈ ਕੇ।
ਚਲੋ ਠੀਕ ਹੈ।
ਬਾਤ।
ਮੰਮੀ।
ਅੱਗੇ ਦੇਖਿਓ।
ਮੈਂ ਕਿਹਾ ਸਾਰਿਆਂ ਨੇ ਰੋਟੀ ਖਾ ਲਈ ਆ ਤੇ ਮੈਂ ਭਾਂਡੇ ਸਾਫ਼ ਕਰ ਦਿਆਂ?
ਪੁੱਤ, ਕੰਮ ਵਾਲੀ ਆਉਣੀ ਆ, ਆਪੇ ਭਾਂਡੇ ਸਾਫ਼ ਕਰ ਲੂਗੀ।
ਹਾਂ।
ਤੇ ਤੁਸੀਂ ਕੰਮ ਵਾਲੀ ਨੂੰ ਜਵਾਬ ਨਹੀਂ ਦਿੱਤਾ?
ਹਟਾਉਣਾ ਕਿਉਂ ਸੀ?
ਆ ਸੁਣਿਓ।
ਹੁਣ ਮੈਂ ਜੋ ਆ ਗਈ ਆ ਕੰਮ ਕਰਨ ਵਾਸਤੇ।
ਅਸੀਂ ਆਪਣੇ ਘਰ ਵਾਸਤੇ ਨੂੰਹ ਲੈ ਕੇ ਆਏ ਆਂ, ਕੋਈ ਕੰਮ ਵਾਲੀ ਨਹੀਂ ਲੈ ਕੇ ਆਏ।
ਓਏ ਹੋਏ ਹੋਏ।
ਮੰਮੀ, ਰਾਤ ਦੀ ਰੋਟੀ 'ਚ ਸਬਜ਼ੀ ਕਿਹੜੀ ਬਣਾਵਾਂ?
ਪੁੱਤ, ਤੁਹਾਡੀ ਰੋਟੀ ਤੇ ਦੋਵਾਂ ਦੀ ਭੂਆ ਜੀ ਘਰ ਵਾ, ਤੇ ਤੁਸੀਂ ਜਾਓ, ਮੈਂ ਆਪਣੀ ਰੋਟੀ ਠਹਿਰ ਕੇ ਆਪੇ ਬਣਾ ਲੂੰਗੀ।
ਤੇ ਮੰਮੀ, ਮੈਂ ਬਣਾ ਦਿੰਨੀ ਆ ਰੋਟੀ ਤੁਹਾਡੀ।
ਹਾਂ।
ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਬਣਾ ਲੂੰਗੀ।
ਚਲੋ ਠੀਕ ਆ।
ਪੁੱਤ, ਇੰਨਾ ਭਾਰਾ ਸੂਟ ਕਿਉਂ ਪਾਇਆ ਤੂੰ?
ਭੂਆ ਜੀ ਵੱਲ ਜਾਣਾ ਨਾ, ਤਾਂ ਕਰਕੇ।
ਬਾਹਰ ਗਰਮੀ ਪਤਾ ਕਿੰਨੀ ਹੈ?
ਮੈਨੂੰ ਇਹ ਸੀ ਕਿ ਉਹ ਕੁਝ ਕਹਿਣ ਨਾ।
ਓਏ।
ਪੁੱਤ, ਜਦੋਂ ਤੇਰੀ ਸੱਸ ਨੂੰ ਕੋਈ ਇਤਰਾਜ਼ ਨਹੀਂ ਆ, ਤੇ ਭੂਆ ਜੀ ਵੀ ਕੁਝ ਨਹੀਂ ਕਹਿਣਗੇ ਤੈਨੂੰ। ਤੂੰ ਆਰਾਮ ਨਾਲ ਨਾਰਮਲ ਕੋਈ ਕਾਟਨ ਦਾ ਸੂਟ ਪਾ ਕੇ ਚਲੀ ਜਾ।
ਠੀਕ ਆ ਮੰਮੀ।
क्या ਬਾਤ!
ਦੇਖਿਆ, ਜੇ ਸੱਸ ਐਦਾਂ ਦੀ ਹੋਵੇ ਨਾ, ਤੇ ਮੈਂ ਕਹਿਨਾ ਆਂ, ਨੂੰਹਾਂ ਵੀ ਆਪਣੀ ਸੱਸਾਂ ਨੂੰ ਸੱਸ ਨਹੀਂ, ਮਾਵਾਂ ਹੀ ਸਮਝਣਗੀਆਂ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਸੁਣਿਆ ਹੋਣਾ ਤੁਸੀਂ ਕਿ ਇੱਕ ਮਾਂ ਨੇ ਇੱਕ ਧੀ ਦਾ ਘਰ ਖਰਾਬ ਕਰਤਾ, ਪਰ ਕਦੇ ਸੁਣਿਆ ਕਿ ਇੱਕ ਮਾਂ ਨੇ ਆਪਣੇ ਪੁੱਤ ਦਾ ਹੀ ਘਰ ਖਰਾਬ ਕਰਤਾ? ਨਹੀਂ ਸੁਣਿਆ? ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ, ਬੜੇ ਧਿਆਨ ਨਾਲ ਦੇਖਿਓ।
ਸੁਖਸ਼ਾਨ, ਜਾਓ ਪਾਪਾ ਨੂੰ ਬੁਲਾ ਕੇ ਲੈ ਕੇ ਆਓ।
ਪਰ ਮੰਮਾ, ਪਾਪਾ ਤਾਂ ਬਾਹਰ ਦਾਦੀ ਕੋਲ ਬੈਠੇ ਆ।
ਜਲਦੀ ਬੁਲਾ ਲਾ, ਨਹੀਂ ਤੇ ਫੇਰ ਲੜਾਈ ਸ਼ੁਰੂ ਹੋ ਜਾਣੀ ਆ। ਜੇ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਬੈਠਣ ਨਾ, ਤਾਂ ਮੈਨੂੰ ਕੋਈ ਇਤਰਾਜ਼ ਨਹੀਂ।
ਪਾਪਾ ਤਾਂ ਚੰਗਾ ਸੈਂਡਵਿਚ ਬਣਿਆ ਹੋਇਆ ਵਾ।
ਪਾਪਾ ਜਦੋਂ ਹੀ ਕੰਮ ਤੋਂ ਆਉਂਦੇ ਆ, ਦਾਦੀ ਸ਼ਿਕਾਇਤਾਂ ਲਾਉਣ ਬਹਿ ਜਾਂਦੇ ਆ। ਫਿਰ ਇਹਨਾਂ ਗੱਲਾਂ ਦਾ ਕਰਕੇ ਹੀ ਤੁਹਾਡੇ ਪਾਪਾ ਮੇਰੇ ਨਾਲ ਲੜਦੇ ਆ।
ਪਰ ਮੰਮਾ, ਕੋਈ ਮਾਂ ਆਪਦੇ ਪੁੱਤ ਦਾ ਘਰ ਕਦੋਂ ਖਰਾਬ ਕਰਦੀ ਆ?
ਪੁੱਤ, ਕੁਛ ਕੁ ਮਾਵਾਂ ਹੁੰਦੀਆਂ ਜੋ ਆਪਣੀ ਨੂੰਹ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੀਆਂ, ਜਦੋਂ ਕਿ ਵਿਆਹ ਕੇ ਵੀ ਖੁਦ ਹੀ ਲੈ ਕੇ ਆਉਂਦੀਆਂ।
ਸੱਚੀ, ਦਾਦੀ ਪਾਪਾ ਨੂੰ ਬਹੁਤ ਭੜਕਾਉਂਦੇ ਆ।
ਪੁੱਤ, ਜੇ ਹਸਬੈਂਡ ਆਪਣੀ ਮਾਂ ਤੇ ਘਰਵਾਲੀ ਦੀਆਂ ਆਦਤਾਂ ਸਮਝ ਲਵੇ ਨਾ, ਤਾਂ ਕਦੇ ਵੀ ਗਲਤੀ ਨਹੀਂ ਕਰੂਗਾ ਆਪਣਾ ਘਰ ਖਰਾਬ ਕਰਨ ਦੀ।
ਪਰ ਮੰਮਾ, ਦਾਦੀ ਨੂੰ ਏਦਾਂ ਕਰਕੇ ਗਲਤ ਫੀਲ ਨਹੀਂ ਹੁੰਦਾ ਗਾ?
ਪਤਾ ਨਹੀਂ ਪੁੱਤ, ਪਰ ਏਦਾਂ ਕਰਕੇ ਉਹ ਖੁਦ ਆਪਣੇ ਪੁੱਤ ਦਾ ਹੀ ਘਰ ਖਰਾਬ ਕਰ ਰਹੀ ਆ। ਅਕਸਰ ਹਸਬੈਂਡ ਆਪਣੀ ਮਾਂ ਦੀਆਂ ਗੱਲਾਂ ਵਿੱਚ ਆਣ ਕੇ ਆਪਣੀ ਪਤਨੀ ਨਾਲ ਰਿਸ਼ਤਾ ਖਰਾਬ ਕਰ ਲੈਂਦੇ ਆ ਤੇ ਇਹਦੇ ਵਿੱਚ ਕਸੂਰ ਉਹਨਾਂ ਦੀ ਮਾਂ ਦਾ ਨਹੀਂ, ਖੁਦ ਹਸਬੈਂਡ ਦਾ ਹੁੰਦਾ। ਹਸਬੈਂਡ ਦੀ ਇਸੇ ਨਾਸਮਝੀ ਦੇ ਕਾਰਨ ਕਈ ਵਾਰ ਰਿਸ਼ਤੇ ਟੁੱਟ ਜਾਂਦੇ ਆ ਤੇ ਘਰ ਖਰਾਬ ਹੋ ਜਾਂਦੇ ਆ। ਹਸਬੈਂਡ ਨੂੰ ਚਾਹੀਦਾ ਕਿ ਘਰ ਦੇ ਵਿੱਚ ਬੈਲੈਂਸ ਕਰਕੇ ਰੱਖੇ, ਚਾਹੇ ਉਹ ਵਾਈਫ ਹੋਵੇ ਤੇ ਚਾਹੇ ਮਾਂ, ਇੱਕ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਦੂਜੇ ਦੀ ਬੇਕਦਰੀ ਨਾ ਕਰੇ।
ਕਿੰਨੀ ਸੱਚਾਈ ਆ ਫਿਰ ਇਸ ਕੁੜੀ ਦੀ ਗੱਲਬਾਤ ਵਿੱਚ। ਤੇ ਕਿਹਨੂੰ ਕਿਹਨੂੰ ਲੱਗਦਾ ਆ ਕਿ ਇੱਕ ਮਾਂ ਆਪਣੇ ਪੁੱਤ ਦਾ ਘਰ ਵੀ ਖਰਾਬ ਕਰ ਸਕਦੀ ਆ? ਜੇ ਲੱਗਦਾ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਪਤਾ ਤੁਹਾਡੇ ਤੋਂ ਕਿਹੜੇ ਲੋਕ ਜੈਲਸ ਫੀਲ ਕਰਦੇ ਆ? ਨਹੀਂ ਪਤਾ? ਫਿਰ ਅੱਜ ਪਤਾ ਲੱਗ ਜੂਗਾ। ਉਹਦੇ ਲਈ ਤੁਹਾਨੂੰ ਇਸ ਵੀਡੀਓ ਨੂੰ ਪੂਰਾ ਦੇਖਣਾ ਪੈਣਾ ਆ ਤੇ ਬੜੇ ਧਿਆਨ ਨਾਲ ਗੱਲਬਾਤ ਨੂੰ ਸੁਣਨਾ ਪੈਣਾ ਆ। ਆ ਸੁਣਿਓ ਫਿਰ ਪੂਰੀ ਗੱਲਬਾਤ ਨੂੰ, ਆ ਸੁਣਿਓ।
ਤੁਸੀਂ ਕਦੇ ਨੋਟਿਸ ਕੀਤਾ ਕਿ ਜਦੋਂ ਵੀ ਕਦੇ ਤੁਸੀਂ WhatsApp ਤੇ ਸਟੇਟਸ ਲਗਾਉਂਦੇ ਹੋ ਤਾਂ ਤੁਹਾਨੂੰ ਦੇਖਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਲਾਈਕ ਕਰਨ ਵਾਲਿਆਂ ਦੀ ਗਿਣਤੀ ਥੋੜ੍ਹੀ ਜਿਹੀ ਹੁੰਦੀ ਹੈ?
ਬਿਲਕੁਲ ਸਹੀ ਗੱਲ ਆ।
ਇਹਦਾ ਕਾਰਨ ਇਹ ਵੀ ਹੋ ਸਕਦਾ ਹੈ ਈਰਖਾ, ਜੈਲਸੀ ਜਾਂ ਸਾੜਾ। ਜਾਂ ਲੋਕ ਤੁਹਾਨੂੰ ਦੇਖਣਾ ਜ਼ਰੂਰ ਚਾਹੁੰਦੇ ਆ ਕਿ ਤੁਹਾਡੀ ਲਾਈਫ 'ਚ ਚੱਲ ਕੀ ਰਿਹਾ ਹੈ, ਤੁਸੀਂ ਕਿੱਥੇ ਜਾ ਰਹੇ ਹੋ, ਕੀ ਕਰ ਰਹੇ ਹੋ, ਪਰ ਹਾਂ, ਉਹਨਾਂ 'ਚ ਲਾਈਕ ਕਰਨ ਦੀ ਸ਼ਮਤਾ ਨਹੀਂ ਹੁੰਦੀ। ਤੇ ਕਿੰਨਾ ਕੁ ਜ਼ੋਰ ਲੱਗਦਾ ਹੈ ਉਹ ਹਾਰਟ ਵਾਲਾ ਬਟਨ ਪ੍ਰੈਸ ਕਰਨ ਤੇ। ਇੱਕ ਨਿੱਕਾ ਜਿਹਾ ਬਟਨ ਪ੍ਰੈਸ ਕਰਨਾ ਹੈ, ਅਗਲੇ ਨੂੰ ਕਿੰਨਾ ਚੰਗਾ ਲੱਗੂਗਾ, ਪਰ ਨਹੀਂ, ਹਿੰਮਤ ਨਹੀਂ ਪੈਂਦੀ। ਇਹ ਕਿਹੜੇ ਲੋਕ ਹੁੰਦੇ ਆ? ਇਹ ਉਹ ਲੋਕ ਤੁਹਾਡੇ ਆਪਣੇ ਵੀ ਹੋ ਸਕਦੇ ਆ, ਤੁਹਾਡੇ ਫਰੈਂਡ ਸਰਕਲ 'ਚ ਹੋ ਸਕਦੇ ਆ।
ਸਹੀ ਗੱਲ।
ਜਾਂ ਫਿਰ ਇਹ ਹੋ ਸਕਦਾ ਕਿ ਉਹ ਤੁਹਾਨੂੰ ਪਸੰਦ ਨਹੀਂ ਕਰਦੇ।
ਪਸੰਦ ਨਹੀਂ।
ਬਸ ਤੁਹਾਡਾ ਚੰਗਾ ਮਾੜਾ ਦੇਖਣਾ ਚਾਹੁੰਦੇ ਆ।
ਸਹੀ ਗੱਲ ਆ।
ਅੱਜ ਪਤਾ ਲੱਗ ਜੂਗਾ ਕੌਣ ਤੁਹਾਡੇ ਤੋਂ ਜੈਲਸ ਫੀਲ ਕਰਦਾ ਆ। ਫਿਰ ਇਸ ਵੀਡੀਓ ਨੂੰ ਆਪਣੇ ਸਟੇਟਸ ਤੇ ਲਾ ਦਿਓ, ਦੇਖਦੇ ਆ ਫਿਰ ਕਿੰਨੇ ਤੁਹਾਨੂੰ ਹਾਰਟ ਆਂਦੇ ਆ ਤੇ ਕਿੰਨੇ ਲੋਕ ਦੇਖ ਕੇ ਇਸ ਵੀਡੀਓ ਨੂੰ ਛੱਡ ਦਿੰਦੇ ਆ। ਅਸਲੀਅਤ ਪਤਾ ਲੱਗ ਜੂਗੀ ਅੱਜ ਸਾਰਿਆਂ ਦੀ। ਲਾ ਲਓ ਫਿਰ ਆਪਣੇ ਸਟੇਟਸ ਤੇ ਇਸ ਵੀਡੀਓ ਨੂੰ। ਕਹਿੰਦੇ ਆ ਤਿੰਨ ਤਰ੍ਹਾਂ ਦੀਆਂ ਔਰਤਾਂ ਕਦੀ ਵੀ ਖੁਸ਼ ਨਹੀਂ ਰਹਿ ਸਕਦੀਆਂ। ਪਤਾ ਕਿਹੜੀਆਂ ਕਿਹੜੀਆਂ? ਆ ਸੁਣਿਓ ਫਿਰ ਇਸ ਕੁੜੀ ਦੀ ਪੂਰੀ ਗੱਲਬਾਤ ਨੂੰ। ਆ ਸੁਣਿਓ।
पहली, जो हद से ज्यादा जिद्दी हो।
हाँ।
दूसरी, जो अपने पति से जुबान लड़ाती हो, बात बात पे ताने मारती हो।
ਸਹੀ ਗੱਲ ਆ। हाँ।
तीसरी, जो अपने मायके की बातों में आकर अशांति करती हो और अपने पति के साथ बुरा व्यवहार करती हो। क्यों, सही कहा ना?
ਦੇਖਿਆ, ਮੈਂ ਤਾਂ ਬਸ ਇਹੀ ਕਵਾਂਗਾ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਉਹੀ ਆ ਜਿਹਦੀ ਪਤਨੀ ਆਪਣੇ ਪਤੀ ਨਾਲ ਵਫਾਦਾਰ ਰਹਿੰਦੀ ਆ। ਤੇ ਜਿਹਨੂੰ ਜਿਹਨੂੰ ਇਹ ਵੀਡੀਓ ਦੇਖ ਕੇ ਮਿਰਚਾਂ ਲੱਗੀਆਂ ਨਾ, ਉਹ ਪਾਣੀ ਪੀ ਸਕਦਾ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੰਨੇ ਸਹਿਮਤ ਨੇ ਮੇਰੀ ਗੱਲ ਨਾਲ। ਇਸ ਕੁੜੀ ਦੀ ਗੱਲ ਨਾ ਸੁਣਨ ਵਾਲੀ ਆ ਤੇ ਬੜੇ ਧਿਆਨ ਨਾਲ ਸੁਣਿਓ ਇਸ ਕੁੜੀ ਦੀ ਗੱਲਬਾਤ ਨੂੰ। ਆ ਸੁਣਿਓ ਫਿਰ ਇਸ ਕੁੜੀ ਦੀ ਪੂਰੀ ਗੱਲ ਨੂੰ।
माँ, पापा, भाई, बहन, न जाने और भी कितने सारे रिश्ते हैं जिसके बारे में हर कोई कहता है, मेरे मम्मी पापा ऐसे हैं, मेरे भाई बहन ऐसे हैं।
हाँ।
चलो, मैं तुम्हें अपने पति के बारे में बताती हूँ।
ਆ ਸੁਣਿਓ।
पति का किरदार एक औरत की लाइफ में ऐसा होता है ना, जिसके सामने दुनिया की सारी दौलतें फीकी है।
ਓਏ ਹੋਏ।
तुम्हें एक ऐसा हीरा मिला हुआ है जिसके सामने तुम सारी दुनिया की दौलत भी तुम्हारे आगे रख दो ना, कुछ नहीं है।
ਸਹੀ ਗੱਲ ਆ।
जो औरतें कहती हैं पार्लर में जाके थोड़ा सा मेकअप करके कि हम सुंदर हैं, तुम तब तक सुंदर हो जब तक तुम्हारे गले में मंगलसूत्र और मांग में सिंदूर है।
हाँ। ਇੱਕਦਮ ਸੱਚ ਆ।
पति वो इंसान होता है ना, जो अपने सारे सपनों को मार के सिर्फ अपनी औरत के लिए करता है।
ਓਏ ਹੋਏ ਹੋਏ।
जो तुम्हारे माँ बाप तुम्हारे लिए नहीं कर पाए, जो सपने तुम्हारे अधूरे छूट गए ना, वो तुम्हारा पति पूरा करता है।
पूरा करता है।
जिन चीजों का तुम्हें शौक होता है वो ला के देता है। कभी भी पति शादी के बाद अपने लिए ना कपड़े बनाने का शौक, ना कुछ और शौक होता, तो शौक तो सभी को है, लेकिन वो सिर्फ अपनी औरत के लिए करता है।
ਇਹ ਵੀ ਇੱਕਦਮ ਸੱਚ ਆ ਗੱਲ।
अपनी औरत को सारी खुशियां देने की कोशिश करता है। जो औरतें फिर भी शादी के बाद किसी और से बातें करती है, किसी और को भाव देती है ना, उन्हें लगता है कि हमें बहुत लड़के पूछते हैं।
हाँ।
कुछ नहीं पूछते तुम्हें, लात मार के फेंक देंगे एक ही दिन।
ਸਹੀ ਗੱਲ।
एक पति है जो यहाँ बैठा के रखते हैं। तो इज्जत करो अपने पति की, खूब सारी, भगवान समझो।
ਹਾਂ, ਦੇਖਿਆ, ਇਸ ਕੁੜੀ ਦੀ ਗੱਲ ਵਿੱਚ ਦਮ ਤਾਂ ਹੈਗਾ ਆ, ਪਰ ਕਈ ਕੁੜੀਆਂ ਨੂੰ ਇਸ ਕੁੜੀ ਦੀ ਗੱਲ ਚੁੱਭ ਜਾਣੀ ਆ। ਕਿੰਨੇ ਲੋਕ ਸਹਿਮਤ ਨੇ ਇਸ ਕੁੜੀ ਦੀ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।
ਇਸ ਕੁੜੀ ਦਾ ਕਹਿਣਾ ਆ ਕਿ ਪਹਿਲੀ ਸ਼ੁਰੂਆਤ ਸੱਸਾਂ ਨੂੰ ਕਰਨੀ ਚਾਹੀਦੀ ਆ, ਨੂੰਹਾਂ ਤਾਂ ਅੱਗੇ ਵਕਤ ਦੀਆਂ ਮਾਰੀਆਂ ਹੁੰਦੀਆਂ ਨੇ। ਆ ਸੁਣਿਓ ਪੂਰੀ ਗੱਲਬਾਤ ਨੂੰ, ਆ ਸੁਣਿਓ ਫਿਰ।
ਜੇ ਸੱਸਾਂ ਮਾਵਾਂ ਬਣ ਜਾਣ ਤੇ ਨੂੰਹਾਂ ਵੀ ਧੀਆਂ ਬਣ ਕੇ ਰਹਿਣਗੀਆਂ। ਹਾਂ। ਪਹਿਲੀ ਸ਼ੁਰੂਆਤ ਸੱਸ ਨੂੰ ਕਰਨੀ ਚਾਹੀਦੀ ਹੈ। ਇੱਕ ਧੀ ਤੁਸੀਂ ਵਿਆਹ ਕੇ ਲੈ ਕੇ ਆਏ ਹੋ, ਅਸੀਂ ਤਾਂ ਧੀਆਂ ਵਾਂਗੂ ਰੱਖਾਂਗੇ ਜੀ, ਧੀਆਂ ਵਾਂਗੂ ਰੱਖਦੇ ਤੁਸੀਂ ਇੱਕ ਦਿਨ ਨਹੀਂ ਉਹਨੂੰ ਧੀ ਵਾਂਗੂ। ਤੁਹਾਡੀ ਧੀ ਵਿਆਹ ਤੋਂ ਪਹਿਲਾਂ ਕੰਮ ਨਹੀਂ ਸੀ ਕਰਦੀ, ਸਵੇਰੇ ਉੱਠ ਕੇ ਉਹਨੂੰ ਚਾਹ ਪਾਣੀ ਦਿੰਦੇ ਸੀ ਨਾ, ਤੇ ਨੂੰਹ ਨੂੰ ਦੇ ਦਿੱਤਾ ਇੱਕ ਦਿਨ, ਕੀ ਹੋ ਗਿਆ?
ਸਹੀ ਗੱਲ।
ਇਹ ਤੇ ਉੱਠਦੀ ਨਹੀਂ, ਮੰਜੇ ਤੇ ਪਈ ਰਹਿੰਦੀ ਹੈ, ਮੰਜੇ ਤੇ ਆਰਡਰ ਕਰਦੀ ਹੈ, ਧੀ ਵੀ ਤੇ ਕਰਦੀ ਸੀ ਨਾ। ਜੇ ਨੂੰਹ ਨੇ ਕਰਤਾ ਫੇਰ ਕੀ ਹੋ ਗਿਆ? ਹੁਣ ਉਹੀ ਅਸਲੀ ਧੀ ਹੈ, ਨੂੰਹਾਂ ਹੀ ਅਸਲੀ ਧੀਆਂ ਹੈ, ਸੱਸਾਂ ਹੀ ਅਸਲੀ ਮਾਵਾਂ ਹੈ। ਸਾਰੀ ਲੜਾਈ ਦੀ ਜੜ ਇੱਕ ਮੁੰਡਾ ਲਾਈਲੱਗ ਨਹੀਂ ਹੋਣਾ ਚਾਹੀਦਾ। ਮੁੰਡਾ ਅੰਡਰਸਟੈਂਡ ਕਰੇ, ਮੇਰੀ ਵਾਈਫ ਦੀ ਅਲੱਗ ਜਗ੍ਹਾ, ਮਾਂ ਦੀ ਅਲੱਗ ਜਗ੍ਹਾ, ਭੈਣ ਦੀ ਅਲੱਗ ਜਗ੍ਹਾ। ਆਪਣੀ ਵਾਈਫ ਨੂੰ ਰਿਸਪੈਕਟ ਕਰੇ, ਉਹਦਾ ਧਿਆਨ ਰੱਖੇ, ਉਹਦੀ ਕੇਅਰ ਕਰੇ।
ਦੇਖਿਆ, ਇੱਕ ਸੱਸ ਨੂੰ ਸਮਝਣਾ ਚਾਹੀਦਾ ਆ ਕਿ ਜਿਹੜੀ ਨੂੰਹ ਹੁੰਦੀ ਆ ਨਾ, ਮੇਰੀ ਅਸਲੀ ਧੀ ਉਹੀ ਆ। ਤੇ ਨੂੰਹਾਂ ਨੂੰ ਵੀ ਇਹ ਸਮਝਣਾ ਚਾਹੀਦਾ ਆ ਕਿ ਜਿਹੜੀ ਮੇਰੀ ਸੱਸ ਆ, ਮੇਰੀ ਅਸਲੀ ਮਾਂ ਉਹੀ ਆ। ਫੇਰ ਹੀ ਘਰ ਵਧੀਆ ਤਰੀਕੇ ਨਾਲ ਚੱਲਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਰੀ ਕੁੜੀਆਂ ਦੀ ਸੋਚ ਐਦਾਂ ਦੀ ਹੋ ਜੇ ਨਾ, ਤੇ ਮੈਂ ਕਹਿੰਦਾ ਆ 90% ਤਲਾਕ ਹੋਣਾ ਬੰਦ ਹੋ ਜਾਣਗੇ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਤੇ ਇਸ ਕੁੜੀ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ ਇਸ ਕੁੜੀ ਦੀ ਪੂਰੀ ਗੱਲਬਾਤ।
ਕਹਿੰਦੇ ਕਿਤੇ ਝੁਕਣਾ ਪੈਂਦਾ ਹੈ, ਕਿਤੇ ਸਬਰ ਕਰਨਾ ਪੈਂਦਾ ਹੈ, ਕਿਤੇ ਐਡਜਸਟ ਕਰਨਾ ਪੈਂਦਾ ਹੈ। ਸਪੈਸ਼ਲੀ ਕੁੜੀਆਂ, 80%, 90% ਕੁੜੀਆਂ ਨੂੰ ਵਿਆਹ ਤੋਂ ਬਾਅਦ ਬੜਾ ਕੁਝ ਚੇਂਜ ਕਰਨਾ ਪੈਂਦਾ। ਜੋ ਪੇਕੇ ਘਰ ਨਹੀਂ ਕਰਦੀਆਂ ਸੀ ਤੇ ਸਹੁਰੇ ਘਰ ਕਰਨਾ।
ਸਹੀ ਗੱਲ।
ਆਪਣੇ ਲਈ ਨਹੀਂ ਕਰਨਾ, ਐਟਲੀਸਟ ਉਹਦੇ ਲਈ ਕਰ ਲਓ ਜਿਹਨੂੰ ਤੁਸੀਂ ਪਿਆਰ ਕਰਦੇ ਹੋ। ਅੱਜ ਜੇ ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਹਾਂ, ਉਹਦੀ ਫੈਮਿਲੀ 'ਚ ਅਗਰ ਉਹਦੇ ਪੇਰੈਂਟਸ ਨੂੰ ਕੁਝ ਚੀਜ਼ਾਂ ਨਹੀਂ ਪਸੰਦ ਹੈ ਤੇ ਮੈਂ ਨਹੀਂ ਕਰਾਂਗੀ ਨਾ। ਮੰਨ ਲਓ ਮੈਂ ਹੁਣ ਬੰਬੇ ਰਹਿੰਦੀ ਹਾਂ, ਮੈਂ ਮਾਡਰਨ ਕੱਪੜੇ ਵੀ ਪਾਉਂਦੀ ਹਾਂ, ਮੈਂ ਹਰ ਤਰ੍ਹਾਂ ਦੇ ਕੱਪੜੇ ਪਾਉਂਦੀ ਹਾਂ, ਬਟ ਜੇ ਮੇਰਾ ਪਰਿਵਾਰ, ਐਸੇ ਪਰਿਵਾਰ 'ਚ ਵਿਆਹ ਹੋ ਜਾਂਦਾ ਜਿਹੜੇ ਕਹਿਣਗੇ ਗੁਰਲੀਨ ਸਿਰਫ ਸੂਟ ਪਾਣੇ ਆ, ਤੇ ਕੀ ਮੈਂ ਉਸ ਮੁੰਡੇ ਲਈ ਸੂਟ ਨਹੀਂ ਪਾ ਸਕਦੀ? ਹੌਲੀ ਹੌਲੀ ਕੋਈ ਨਹੀਂ, ਤੇ ਜਦੋਂ ਉਹਦੇ ਘਰ ਦੇ ਦੇਖਣਗੇ ਵੀ ਯਾਰ ਕੁੜੀ ਵਾਕਈ ਬਦਲ ਗਈ ਸਾਡੇ ਲਈ, ਤੇ ਉਹ ਆਪੇ ਕਹਿਣਗੇ ਬੇਟੇ ਜੋ ਤੁਹਾਡਾ ਦਿਲ ਕਰਦਾ ਪਾ ਲਓ। ਪਹਿਲਾਂ ਆਪਣੇ ਬਿਹੇਵੀਅਰ ਦੇ ਨਾਲ ਮਾਂ ਪਿਓ ਦਾ ਦਿਲ ਜਿੱਤੋ। ਕੁੜੀਆਂ ਨੂੰ ਐਦਾਂ ਲੱਗਦਾ ਕਿ ਨਹੀਂ, तेरे माँ बाप मेरे हिसाब से चेंज होने चाहिए, वो एडजस्ट करे, ਮੈਂ ਨਹੀਂ ਕਰਾਂਗੀ, ਤੇਰੀ ਫੈਮਿਲੀ ਐਦਾਂ ਕਰੇ। ਨਹੀਂ, ਸ਼ਰਤਾਂ ਨਾਲ ਨਹੀਂ ਪਿਆਰ ਹੁੰਦਾ। इश्क होता नहीं कभी शर्तों पर, मगर प्यार शर्तों पे हमने किया। ਸ਼ਰਤਾਂ ਨਾਲ ਕਦੇ ਪਿਆਰ ਨਹੀਂ ਨਿਭਦੇ ਹੁੰਦੇ। ਕੁੜੀਆਂ ਨੂੰ ਪਹਿਲਾਂ ਥੋੜਾ ਜਿਹਾ ਐਡਜਸਟ ਕਰਨਾ ਪੈਂਦਾ।
ਦੇਖਿਆ, ਜੇ ਤੁਸੀਂ ਇੱਕ ਕਦਮ ਅੱਗੇ ਵਧਾਓਗੇ ਨਾ, ਤੇ ਤੁਹਾਡੀ ਸਹੁਰਾ ਫੈਮਿਲੀ ਤੁਹਾਡੇ ਨਾਲ ਦੋ ਕਦਮ ਅੱਗੇ ਵਧਾਣਗੀ। ਬਸ ਕਰਨਾ ਕੀ ਆ, ਤੁਹਾਨੂੰ ਉਹਨਾਂ ਦੀ ਹਾਂ ਦੇ ਵਿੱਚ ਹਾਂ ਪਾਣੀ ਪੈਣੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।